ਦਿਨ ਦਿਹਾੜੇ ਕਮਿਸ਼ਨਰ ਦਫ਼ਤਰ ਨੇੜੇ ਚੌਂਕ 'ਚ ਪੀਸੀਆਰ ਵਾਲਿਆਂ ਦੇ ਸਾਹਮਣੇ ਹੀ ਦੋ ਮੋਟਰਸਾਈਕਲ ਸਵਾਰ ਲੁਟੇਰਿਆਂ ਨੇ ਮਹਿਲਾ ਨੂੰ ਬਣਾਇਆ ਲੁੱਟ ਦਾ ਸ਼ਿਕਾਰ।
ਮੇਰੀ ਭੈਣ ਨਾਲ ਗੱਲ ਕਰਦੀ ਸੀ ਪਈ ਉੱਥੇ ਫੋਨ ਤੇ, ਮੈਂ ਕਿਹਾ ਮੈਨੂੰ ਲੈ ਜਾਓ, ਫੋਨ ਹੀ ਲੈ ਕੇ ਖੋ ਕੇ।
ਫੋਨ ਸੁਣ ਰਹੀ ਮਹਿਲਾ ਦਾ ਫੋਨ ਖੋਹ ਕੇ ਬਦਮਾਸ਼ ਹੋਏ ਫਰਾਰ।
ਪੰਜ ਮਿੰਟ ਦੀ ਗੱਲ ਆ ਜੀ, ਪੰਜ ਮਿੰਟ ਵੀ ਨਹੀਂ ਹੋਏ, ਦੋ ਮਿੰਟ ਹੋਏ ਆ ਹੁਣੇ ਸਾਡੇ ਸਾਹਮਣੇ ਹੁਣੇ ਲੰਘ ਕੇ ਗਏ ਆ, ਪਤਾ ਹੀ ਨਹੀਂ ਲੱਗਿਆ ਇੱਕਦਮ, ਨਹੀਂ ਤਾਂ ਰੋਕਣਾ ਕੋਸ਼ਿਸ਼ ਕੀਤੀ, ਉਹਦੇ ਮਗਰ ਭੱਜੇ ਆ।
ਹਾਂ, ਕੀ ਮੋਟਰਸਾਈਕਲ ਤੇ ਆ ਰਹੇ ਸੀ ਪਿੱਛੋਂ? ਹਾਂ,
ਪੁਲਿਸ ਵਾਲੇ ਬੈਠੇ ਆ, ਕੁਰਸੀਆਂ ਪਈਆਂ ਦੇਖੋ,
ਪੀਸੀਆਰ ਮੁਲਾਜ਼ਮ ਕੁਰਸੀਆਂ ਤੇ ਬੈਠ ਕਰ ਰਹੇ ਸਨ ਡਿਊਟੀ।
ਕਿ ਮੁੰਡੇ ਨੇ ਰੋਕਣ ਦੀ ਕੋਸ਼ਿਸ਼ ਕੀਤੀ, ਭਜਾ ਕੇ ਲੱਗੇ। ਪੁਲਿਸ ਵਾਲੇ ਚਾਹੁੰਦੇ ਮਗਰੋਂ ਜਾ ਕੇ ਫੜ ਸਕਦੇ ਸੀਗੇ।
ਪੁਲਿਸ ਵਾਲੇ ਵੇਖ ਕੀ ਕਰਦੇ ਪਏ ਸੀ ਇੱਥੇ?
ਪੁਲਿਸ ਵਾਲੇ ਖੜੇ ਬਸ, ਉਹਨਾਂ ਕੁੜੀ ਵਿਚਾਰੇ ਨੂੰ ਰੋਕਿਆ ਸੀਗਾ ਤੇ ਕੋਈ ਗੱਲਬਾਤ ਨਹੀਂ, ਪੁੱਛਣ ਲੱਗ ਪਏ ਇਹਨਾਂ ਨੂੰ ਰੋਕ ਕੇ, ਬਸ ਹੁਣ ਇੱਧਰ ਗੇੜਾ ਮਾਰ ਕੇ ਨਿਕਲ ਗਏ।
ਬੈਠੇ ਇੱਥੇ ਮੋਬਾਈਲ ਚਲਾ ਰਹੇ, ਹੋਰ ਉਹਨਾਂ ਨੇ ਕੀ ਕਰਨਾ।
ਲੁੱਟ ਦਾ ਸ਼ਿਕਾਰ ਹੋਈ ਮਹਿਲਾ ਅਤੇ ਉਸ ਦੀ ਬੇਟੀ ਦਾ ਰੋ-ਰੋ ਹੋ ਰਿਹਾ ਬੁਰਾ ਹਾਲ।
ਕੋਈ ਲੇਡੀਜ਼ ਆ ਰਹੀ ਸੀਗੀ ਤੇ ਉਹ ਕਿਤੇ ਫੋਨ ਕਰਨ ਡਈ ਸੀ ਆਪਣੇ ਕਿਸੇ ਰਿਸ਼ਤੇਦਾਰ ਨੂੰ, ਤੇ ਅਚਾਨਕ ਹੀ ਪਿੱਛੋਂ ਜਿਹੜੀਆਂ ਤੇਜ਼ੀ ਨਾਲ ਦੋ ਨੌਜਵਾਨ ਆਏ ਸੀ ਮੋਨੇ ਸਿਰ ਤੋਂ।
ਹਾਂ ਹਾਂ।
ਫਿਰੋਜ਼ਪੁਰ ਵਿੱਚ ਆਏ ਦਿਨ ਲੁੱਟ ਖੋਹ ਦੀਆਂ ਵਾਰਦਾਤਾਂ ਹੋ ਰਹੀਆਂ ਨੇ, ਪਰ ਪੰਜਾਬ ਪੁਲਿਸ ਆਰਾਮ ਫਰਮਾਨ ਵਿੱਚ ਹੀ ਵਿਅਸਤ ਹੈ। ਫਿਰੋਜ਼ਪੁਰ ਵਿੱਚ ਤਾਇਨਾਤ ਪੀਸੀਆਰ, ਜਿਨ੍ਹਾਂ ਦੇ ਸਿਰ ਉੱਪਰ ਸੁਰੱਖਿਆ ਦਾ ਜ਼ਿੰਮਾ ਹੈ ਅਤੇ ਹਰ ਘੜੀ ਤਿਆਰ ਬਰ ਤਿਆਰ ਰਹਿਣ ਦੀ ਜ਼ਿੰਮੇਵਾਰੀ ਹੈ ਕਿ ਜੇਕਰ ਕੋਈ ਘਟਨਾ ਹੁੰਦੀ ਹੈ ਤਾਂ ਉਹ ਸਮੇਂ ਸਿਰ ਹੀ ਚੌਕਸੀ ਨਾਲ ਉਸ ਨੂੰ ਰੋਕ ਸਕਣ, ਪਰ ਜੋ ਤਸਵੀਰਾਂ ਸਾਹਮਣੇ ਆਈਆਂ ਨੇ ਉਹ ਆਪਣੇ ਆਪ ਵਿੱਚ ਪੰਜਾਬ ਪੁਲਿਸ ਦੀ ਮੁਸਤੈਦੀ ਤੇ ਸਵਾਲ ਖੜ੍ਹੇ ਕਰਦੀਆਂ ਨੇ ਕਿ ਕਮਿਸ਼ਨਰ ਦਫ਼ਤਰ ਦੇ ਬਾਹਰ ਚੌਂਕ ਅਤੇ ਅਦਾਲਤਾਂ ਜਿੱਥੇ ਹਰ ਸਮੇਂ ਸੁਰੱਖਿਆ ਤਾਇਨਾਤ ਰਹਿੰਦੀ ਹੈ, ਉੱਥੇ ਇੱਕ ਮਹਿਲਾ ਨਾਲ ਦੋ ਮੋਟਰਸਾਈਕਲ ਸਵਾਰ ਲੁਟੇਰਿਆਂ ਵੱਲੋਂ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇ ਕੇ ਫਰਾਰ ਹੋ ਜਾਂਦੇ ਨੇ ਅਤੇ ਪੀਸੀਆਰ ਮੁਲਾਜ਼ਮ ਦੇਖਦੇ ਹੀ ਰਹਿ ਜਾਂਦੇ ਨੇ। ਆਪਣੀ ਛੋਟੀ ਬੱਚੀ ਨਾਲ ਰੋ ਰੋ ਕੇ ਆਪਣੀ ਦਾਸਤਾਂ ਸੁਣਾਉਂਦੀ ਇਸ ਮਹਿਲਾ ਦਾ ਨਾਮ ਹੈ ਸਵੀਤਾ, ਜੋ ਬੱਸ ਤੋਂ ਉਤਰਦੀ ਸੀ ਅਤੇ ਆਪਣੀ ਭੈਣ ਦੇ ਘਰ ਉਸਨੇ ਜਾਣਾ ਸੀ। ਜਿਸ ਤਰ੍ਹਾਂ ਉਸਨੇ ਇਹ ਸੁਨੇਹਾ ਦੇਣ ਲਈ ਕਿਹਾ ਕਿ ਫਿਰੋਜ਼ਪੁਰ ਪਹੁੰਚ ਗਈ, ਤਾਂ ਉਸਨੇ ਆਪਣੀ ਭੈਣ ਨੂੰ ਫੋਨ ਕੀਤਾ, ਪਰ ਪਿੱਛੋਂ ਆ ਰਹੇ ਦੋ ਲੁਟੇਰਿਆਂ ਨੇ ਉਸਦੇ ਕੰਨ ਨਾਲੋਂ ਫੋਨ ਖੋਹ ਕੇ ਲੈ ਗਏ ਅਤੇ ਮਹਿਲਾ ਰੋਂਦੀ ਵਿਲਕਦੀ ਰਹਿ ਗਈ। ਉੱਥੇ ਹੀ ਚਸ਼ਮਦੀਦ ਲੋਕਾਂ ਦੀ ਨਾਰਾਜ਼ਗੀ ਵੀ ਦੇਖਣ ਨੂੰ ਮਿਲੀ। ਲੋਕਾਂ ਦਾ ਕਹਿਣਾ ਕਿ ਲੁਟੇਰੇ ਸ਼ਰੇਆਮ ਪੁਲਿਸ ਵਾਲਿਆਂ ਦੇ ਸਾਹਮਣੇ ਹੀ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇ ਕੇ ਚਲੇ ਗਏ, ਪਰ ਪੁਲਿਸ ਕੁਰਸੀਆਂ ਤੇ ਬੈਠੀ ਤਮਾਸ਼ਾ ਦੇਖਦੀ ਰਹੀ। ਬੜੀ ਸ਼ਰਮ ਦੀ ਗੱਲ ਹੈ, ਜੇਕਰ ਪੁਲਿਸ ਦੇ ਸਾਹਮਣੇ ਹੀ ਇਸ ਤਰ੍ਹਾਂ ਦੀਆਂ ਵਾਰਦਾਤਾਂ ਹੋਣਗੀਆਂ ਤਾਂ ਲੋਕ ਕਿਸ ਤਰ੍ਹਾਂ ਸੁਰੱਖਿਅਤ ਰਹਿਣਗੇ? ਪੁਲਿਸ ਵਾਲੇ ਚਾਹੁੰਦੇ ਤਾਂ ਲੁਟੇਰਿਆਂ ਨੂੰ ਕਾਬੂ ਕਰ ਸਕਦੇ ਸੀ, ਪਰ ਉਹਨਾਂ ਨੇ ਕੁਰਸੀਆਂ ਤੇ ਬੈਠ ਕੇ ਹੀ ਪੂਰੀ ਘਟਨਾ ਅੱਖੀਂ ਦੇਖੀ ਅਤੇ ਮੂਰਖ ਦਰਸ਼ਕ ਬਣੇ ਬੈਠੇ ਰਹੇ। ਸ਼ਾਇਦ ਹੀ ਫਿਰੋਜ਼ ਸ਼ਾਇਦ ਹੀ ਫਿਰੋਜ਼ਪੁਰ ਵਿੱਚ ਕੋਈ ਐਸਾ ਦਿਨ ਹੋਵੇਗਾ ਜਦੋਂ ਮਹਿਲਾਵਾਂ ਨੂੰ ਲੁੱਟ ਦਾ ਸ਼ਿਕਾਰ ਨਾ ਬਣਾਇਆ ਜਾਂਦਾ ਹੋਵੇ। ਸਵਾਲ ਹੈ ਕਿ ਹੁਣ ਪੁਲਿਸ ਜੇਕਰ ਇਸ ਤਰ੍ਹਾਂ ਡਿਊਟੀ ਦੀ ਬਜਾਏ ਕੁਰਸੀਆਂ ਤੇ ਆਰਾਮ ਫਰਮਾਏਗੀ ਤਾਂ ਲੋਕਾਂ ਦੀ ਸੁਰੱਖਿਆ ਰੱਬ ਭਰੋਸੇ ਹੀ ਹੈ।
ਕੀ ਤੁਹਾਡਾ?
ਮੇਰਾ ਨਾਮ ਸਵਿਤਾ ਹੈ।
ਸਭ ਤੱਕ ਕਿੱਥੇ ਉਤਰੇ ਤੁਸੀਂ ਹੁਣੇ?
ਬਾਜ ਵਾਲੇ ਚੌਂਕ।
ਬਾਜ ਵਾਲੇ ਚੌਂਕ 'ਚ। ਤੇ ਹੁਣ ਕਿੱਧਰ ਜਾ ਰਹੇ ਸੀ ਤੁਸੀਂ?
ਮੈਂ ਉਹਦੀ ਭੈਣ ਨੂੰ ਫੋਨ ਕੀਤਾ ਸੀ, ਉਹਨੇ ਲੈਣ ਆਉਣਾ ਸੀ ਤਾਂ ਮੈਨੂੰ।
ਅੱਛਾ, ਫੋਨ ਕਰ ਰਹੇ ਸੀਗੇ?
ਹਾਂਜੀ, ਮੈਂ ਕਿਹਾ ਮੈਂ ਆਇਆ, ਅਸੀਂ ਲੈਣ ਬਿਆਨੇ ਮੈਂ ਇੱਥੇ ਆ ਗਏ ਆ ਬਾਜ ਵਾਲੇ ਚੌਂਕ, ਤੂੰ ਲੈਣ ਆ ਜਾ ਸਾਨੂੰ।
ਅੱਛਾ।
ਕਹਿੰਦੀ ਮੈਂ ਆਣੀ, ਉਹਦਾ ਫੋਨ ਵੀ ਵਿੱਚੇ ਹੀ ਲੱਗਾ ਰਿਹਾ।
ਲੱਗਾ ਹੀ ਰਹਿ ਗਿਆ, ਨਾਲ ਹੀ ਲੈ ਗਏ।
ਹਾਂਜੀ।
ਅੱਛਾ, ਪਿੱਛੋਂ ਆਏ ਨੇ ਮਗਰੋਂ?
ਪਿੱਛੋਂ ਹੀ ਆਏ ਨੇ, ਪਤਾ ਹੀ ਨਹੀਂ ਲੱਗਣ ਦਿੱਤਾ ਉਹਨਾਂ ਨੇ।
ਹਾਂ, ਹੁਣ ਤੁਹਾਡੀ ਕੀ ਵੀ ਦਿਨ ਦਿਹਾੜੇ ਲੁੱਟਾਂ ਹੋਈ ਜਾਂਦੀਆਂ ਨੇ, ਕੀ ਕਹਿਣਾ ਤੁਹਾਡਾ ਵੀ ਆਹ ਸ਼ਰੇਆਮ ਹੀ ਹੋ ਰਹੀਆਂ ਨੇ?
ਅਸੀਂ ਕਹਿਣਾ ਵੀ ਇਹਨਾਂ ਨੂੰ ਜੜੋਂ ਮਟਾਓ ਜਿਹੜਾ ਲੁੱਟਾਂ ਖੋਹਾਂ ਕਰਦੇ ਨੇ। ਮੇਰੇ ਘਰ ਵਾਲੇ ਦੀ ਡੈਥ ਹੋਈ ਹੋਈ ਹੈ।
ਅੱਛਾ ਅੱਛਾ।
ਮੇਰਾ ਨਾਮ ਜਤਿੰਦਰ ਹੈ ਜੀ।
ਜਤਿੰਦਰ, ਕੀ ਦੇਖਿਆ ਹੁਣੇ ਜਿਹੜਾ?
ਜਸਟ ਪੰਜ ਮਿੰਟ ਦੀ ਗੱਲ ਹੈ ਜੀ, ਪੰਜ ਮਿੰਟ ਵੀ ਨਹੀਂ ਹੋਏ, ਦੋ ਮਿੰਟ ਹੋਏ ਆ ਹੁਣੇ ਸਾਡੇ ਸਾਹਮਣੇ ਹੁਣੇ ਲੰਘ ਕੇ ਗਏ ਆ, ਪਤਾ ਹੀ ਨਹੀਂ ਲੱਗਿਆ ਇੱਕਦਮ ਨਹੀਂ ਤਾਂ ਰੋਕਣਾ।
ਕੀ ਮੋਟਰਸਾਈਕਲ ਤੇ ਆ ਰਹੇ?
ਕੀਤੀ, ਉਹਦੇ ਮਗਰ ਭੱਜੇ ਆ। ਪੁਲਿਸ ਵਾਲੇ ਇੱਕ ਬੈਠੇ ਆ, ਕੁਰਸੀਆਂ ਪਈਆਂ ਦੇਖੋ।
ਕੀ ਪੁਲਿਸ ਵਾਲੇ ਇੱਥੇ ਬੈਠੇ ਤਾਂ ਵੀ
ਨਿਕਲ ਗਏ ਉਹਨਾਂ ਕੋਲੋਂ।
ਉਹਨਾਂ ਕੋਲੋਂ
ਨਹੀਂ, ਆ ਮੀਡੀਆ ਸਾਹਿਬ ਆਏ ਹੁਣੇ, ਉਹ ਨਿਕਲ ਗਏ ਉਹ ਵੇਖ ਕੇ ਇਹਨਾਂ ਨੂੰ।
ਹਾਂ ਹਾਂ ਹਾਂ।
ਆ ਹੁਣੇ ਇੱਥੇ ਬੈਠੇ ਆ, ਵੇਖੋ ਕੁਰਸੀਆਂ ਮਾੜਾ ਘੁਮਾਓ ਉਧਰ ਕੁਰਸੀਆਂ।
ਹਾਂ ਹਾਂ ਹਾਂ, ਫਿਰ ਨਿਕਲ ਗਏ
ਬੈਠੇ ਸੀ ਤੇ ਆਰਾਮ ਨਾਲ ਮੋਬਾਈਲ ਚਲਾ ਰਹੇ, ਆਰਾਮ ਨਾਲ ਬੈਠੇ।
ਸਾਹਮਣੇ ਕੋਲੋਂ ਲੰਘੇ।
ਇਹਨਾਂ ਦੇ ਕੋਲੋਂ ਹੀ ਲੁੱਟ ਹੋ ਗਈ, ਪੁਲਿਸ ਦੇ ਕੋਲੋਂ ਲੁੱਟ ਹੋਈ।
ਪੁਲਿਸ ਰਹਿ ਗਈ ਫਿਰੋਜ਼ਪੁਰ।
ਜਨਾਨੀ ਭੱਗੀ ਮਗਰੋਂ ਫੜ ਹੀ ਸਕਦੇ ਜੀ, ਇੱਧਰੋਂ ਹੁਣੇ ਕੋਲੋਂ ਲੰਘੇ, ਮੁੰਡੇ ਨੇ ਰੋਕਣ ਦੀ ਕੋਸ਼ਿਸ਼ ਕੀਤੀ, ਭਜਾ ਕੇ ਲੰਘੇ।
ਹਾਂਜੀ ਹਾਂਜੀ।
ਪੁਲਿਸ ਵਾਲੇ ਚਾਹੁੰਦੇ ਮਗਰੋਂ ਜਾ ਕੇ ਫੜ ਸਕਦੇ ਸੀਗੇ।
ਪੁਲਿਸ ਵਾਲੇ ਵੇਖ ਕੀ ਕਰਦੇ ਪਏ ਸੀ?
ਪੁਲਿਸ ਵਾਲੇ ਖੜੇ ਉਹਨੂੰ ਰੋਕਿਆ ਸੀਗਾ ਤੇ ਕੋਈ ਗੱਲਬਾਤ ਨਹੀਂ, ਪੁੱਛਣ ਲੱਗ ਪਏ ਇਹਨਾਂ ਨੂੰ ਰੋਕ ਕੇ, ਬਸ ਹੁਣ ਇੱਧਰ ਗੇੜਾ ਮਾਰ ਕੇ ਨਿਕਲ ਗਏ ਜੀ।
ਬੈਠੇ ਇੱਥੇ ਮੋਬਾਈਲ ਚਲਾ ਰਹੇ, ਹੋਰ ਉਹਨਾਂ ਨੇ ਕੀ
ਹਾਂ ਹਾਂ ਹਾਂ।
ਕੋਈ ਕੁਛ ਨਹੀਂ ਗਾ, ਚਾਹੁੰਦੇ ਤਾਂ ਫੜ ਸਕਦੇ ਮਗਰੋਂ ਜਾ ਕੇ।
ਉਹਨਾਂ ਦੀ ਅੱਖਾਂ ਦੇ ਸਾਹਮਣੇ ਹੀ ਹੋਇਆ ਸਾਰਾ ਕੁਝ?
ਨਹੀਂ ਹੋਇਆ ਤਾਂ ਪਿੱਛੇ ਹੈ ਜੀ, ਜਿੰਨੇ ਨੂੰ ਹੋਇਆ ਵਾਰਦਾਤ ਕੋਲੋਂ ਨਿਕਲੇ ਤੇ ਖੜੇ ਹੋਏ ਤੇ ਬਸ।
ਹਾਂ ਹਾਂ। ਚੌਕ ਤੋਂ ਪਿਛਲੇ ਹੀ ਆ।
ਆ ਬਾਜ ਵਾਲੇ ਚੌਕ ਦੀ ਗੱਲ ਹੈ ਜੀ।
ਔਰਤ ਕਿੱਧਰ ਜਾ ਰਹੀ ਸੀ, ਪੈਦਲ ਸੀਗੀ?
ਨਹੀਂ, ਉਹ ਫੋਨ ਤੇ ਗੱਲ ਉਹਨਾਂ ਝੋਕ ਜਾਣਾ ਸੀਗਾ
ਉੱਥੋਂ ਬੱਸ ਕਿਤੇ ਉਤਰੇ ਆ, ਬੱਸ ਉਤਰੇ।
ਹੂੰ ਹੂੰ।
ਤੇ ਬਸ ਉਹ ਵਿਚਾਰੇ ਬੱਚਾ ਤੇ ਕੁੜੀਆਂ ਰੋਂਦੇ ਪਏ ਜੀ, ਘਰ ਵਾਲਾ ਉਹਨਾਂ ਦਾ ਹੈ ਨਹੀਂਗਾ।
ਠੀਕ।
ਪ੍ਰੂਫ ਵਿੱਚ ਹੀ ਹੈ, ਮੋਬਾਈਲ ਦੇ ਵਿੱਚ ਹੀ ਸਾਰਾ ਕੁਛ।
ਹੁਣੇ ਹੋਈ ਹੈ, ਕੀ ਮਾਮਲਾ ਸੀਗਾ ਤੁਹਾਡੇ ਕੋਲ?
ਇਹ ਪਿੱਛੋਂ ਬਾਜ ਵਾਲੇ ਚੌਂਕ ਚੋਂ ਕੋਈ ਲੇਡੀ ਜਾ ਰਹੀ ਸੀਗੀ।
ਹਾਂ।
ਤੇ ਉਹ ਕਿਤੇ ਫੋਨ ਕਰਨ ਲਈ ਸੀ ਆਪਣੇ ਕਿਸੇ ਰਿਸ਼ਤੇਦਾਰ ਨੂੰ, ਤੇ ਅਚਾਨਕ ਹੀ ਪਿੱਛੋਂ ਜਿਹੜੀਆਂ ਤੇਜ਼ੀ ਨਾਲ ਦੋ ਨੌਜਵਾਨ ਆਏ ਸੀ ਮੋਨੇ ਸਿਰ ਤੋਂ, ਤੇ ਇੱਥੋਂ ਸਟੇਟ ਬੈਂਕ ਚੌਂਕ ਤੋਂ ਜਿਹੜੀ ਆਪਣੇ ਚਰਚ ਰੋਡ ਤੇ ਮੇਨ ਰੋਡ ਵੱਲ ਨੂੰ ਬੜੀ ਤੇਜ਼ੀ ਨਾਲ ਮਤਲਬ ਕਿ ਉਹ ਲੰਘੇ ਆ। ਤੇ ਬਾਅਦ ਦੇ ਵਿੱਚ ਸਾਨੂੰ ਪਤਾ ਲੱਗਣ ਤੋਂ ਬਾਅਦ ਇਹ ਪਿੱਛੇ ਮੋਟਰਸਾਈਕਲ ਲਾਇਆ, ਤੇ ਪਿੱਛੇ ਮੋਟਰਸਾਈਕਲ ਲਾਉਣ ਦੇ ਬਾਵਜੂਦ ਵੀ ਉਹ ਸਾਨੂੰ ਮਿਲੇ ਨਹੀਂ ਗੇ। ਅੱਗੇ ਵੀ ਅਸੀਂ ਦੋਵਾਂ ਮੋਟਰਸਾਈਕਲ ਪੀਸੀਆਰ ਨੂੰ ਅਸੀਂ ਉਹਨਾਂ ਨੂੰ ਫੋਨ ਤੇ ਪਰਮਿਸ਼ਨ ਦਿੱਤੀ ਵੀ ਇਹ ਦੋ ਮੁੰਡੇ ਨੌਜਵਾਨ ਆ, ਕਾਲੀਆਂ ਉਹਨਾਂ ਦੀ ਜਾਕਟਾਂ ਪਾਈਆਂ ਹੋਈਆਂ ਸੀਗੀਆਂ।
ਹਾਂ ਹਾਂ।
ਉਹਨਾਂ ਤੋਂ ਵੀ ਅਸੀਂ ਕਨਫਰਮ ਕੀਤਾ, ਪਰ ਉਹ ਉੱਥੋਂ ਜੀ ਨਹੀਂ ਲੰਘੇ, ਕਿਸੇ ਹੋਰ ਜਗ੍ਹਾ ਵਾਲੀ ਥਾਂ ਤੇ ਪਾਸੇ ਹੋ ਕੇ ਲੰਘ ਗਏ।
ਤੁਹਾਡੀ ਪੀਸੀਆਰ ਮਗਰ ਰਾਉਂਡ ਕਰਦੀ ਰਹੀ, ਉਹਨਾਂ ਪਿੱਛੇ ਕਰਦੀ ਰਹੀ?
ਪੀਸੀਆਰ ਅਸੀਂ ਆਪ ਖੁਦ ਮੋਟਰਸਾਈਕਲ ਲਾਇਆ ਸੀਗਾ।
ਨਹੀਂ ਮਿਲੇ?
ਨਹੀਂ ਮਿਲੇ।
ਡਿਊਟੀ ਵੀ ਤੁਹਾਡੀ ਇੱਥੇ ਸੀਗੀ ਵੈਸੇ?
ਡਿਊਟੀ ਸਾਡੀ ਇੱਥੇ ਸਟੇਟ ਬੈਂਕ ਆਪਣੇ ਇਸ ਏਰੀਏ 'ਚ ਹੀ ਹੈ।
ਹਾਂ।
ਤੇ ਲੇਕਿਨ ਵਾਰਦਾਤ ਪਿੱਛੇ ਬਾਜ ਵਾਲੇ ਚੌਂਕ 'ਚ ਹੋਈ ਹੈ, ਤੇ ਦੋਵਾਂ ਮੋਟਰਸਾਈਕਲਾਂ ਨੂੰ ਅਸੀਂ ਮਤਲਬ ਕਿ ਫੋਨ ਤੇ ਇਨਫੋਰਮੇਸ਼ਨ ਦਿੱਤੀ ਹੈ, ਉਹਨਾਂ ਨੇ ਵੀ ਕੋਸ਼ਿਸ਼ ਕੀਤੀ ਤੇ ਪਰ ਉਹਨਾਂ ਨੂੰ ਵੀ ਉਹ ਇਹੋ ਜਿਹੀ ਜਗ੍ਹਾ ਥਾਂ ਵੀ ਲੰਘ ਗਏ।
ਨਹੀਂ ਮਿਲੇ?
ਨਹੀਂ ਮਿਲੇ।
ਹੁਣ ਤਲਾਸ਼ ਕਰ ਰਹੇ, ਕੀ ਗੱਲ?
ਹਾਂਜੀ ਹਾਂਜੀ, ਤਲਾਸ਼ ਕਰ ਰਹੇ, ਇਨਫੋਰਮੇਸ਼ਨ ਦਿੱਤੀ ਹੈ ਆਪਣੇ
ਕੋਈ ਸਰ- ਫੋਨ ਟਰੈਕ ਤੇ ਲਾਇਆ ਕਿ ਨਹੀਂ ਉਹਨਾਂ ਦਾ?
ਨੂੰ ਇਤਲਾਹ ਦਿੱਤੀ ਹੋਈ ਹੈ, ਉਹ ਕਰ ਰਹੇ ਆ।
ਹਾਂ।